ਹਾਂ ਬਈ, ਇਹ ਵਾਲਾ ਤੇਲ ਹੈ ਜਿਹੜਾ ਹਨਾ, ਤੁਸੀਂ ਆਪਣੇ ਘਰੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਇਹ ਤੁਹਾਡੇ ਵਾਲਾਂ ਦੀ ਗਰੋਥ ਕਰਨ 'ਚ ਮਦਦ ਕਰੂਗਾ, ਸ਼ਾਈਨਿੰਗ ਲਿਆਊਗਾ, ਜਿਹੜੇ ਵਾਈਟ ਵਾਲ ਨੇ ਬਲੈਕ ਕਰੂਗਾ, ਡੈਂਡਰਫ ਨੂੰ ਦੂਰ ਕਰੂਗਾ। ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਵਾਈਟ ਜਿਹੜੇ ਵਾਲ ਨੇ ਹਨਾ, ਉਹਨਾਂ ਦੇ ਇਹ ਤੇਲ ਹੈ ਜਿਹੜਾ ਪੂਰੀ ਚੰਗੀ ਤਰ੍ਹਾਂ ਮਸਲ ਮਸਲ ਕੇ ਨਹਾਉਣ ਤੋਂ 1 ਘੰਟਾ ਪਹਿਲਾਂ ਲਗਾਓ। ਉਸ ਤੋਂ ਬਾਅਦ ਆਪਣਾ ਜਿਹੜਾ ਹੈੱਡ ਵਾਸ਼ ਕਰ ਲਓ। ਕਰਨਾ ਕੀ ਹੈ ਤੁਸੀਂ ਨੇ, ਦੋ ਕੱਚੇ ਆਂਵਲੇ ਲੈ ਲਓ, ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਧੋ ਕੇ ਬਰੀਕ ਬਰੀਕ ਪੀਸ ਦੇ ਵਿੱਚ ਕੱਟ ਲਓ। ਕੱਟਣ ਤੋਂ ਬਾਅਦ ਮੇਥੀ ਦਾਣਾ ਲੈ ਲਓ ਤੇ ਕਲੌਂਜੀ ਲੈ ਲਓ ਤੇ ਕੜ੍ਹੀ ਪੱਤਾ ਲੈ ਲਓ ਤੇ ਆਪਣਾ ਜਿਹੜਾ ਹੈਗਾ ਸਰ੍ਹੋਂ ਦਾ ਤੇਲ ਉਹ ਲੈ ਲਓ, ਘਰ ਦਾ ਸਰ੍ਹੋਂ ਦਾ ਤੇਲ। ਇਹ ਮਟੀਰੀਅਲ ਹੈ, ਤੁਸੀਂ ਵੱਧ ਘੱਟ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਇੱਕ ਕੜਾਹੀ ਲੈ ਲਓ, ਇਹਦੇ 'ਚ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ ਐਡ ਕਰ ਦਿਓ। ਜਦੋਂ ਸਰ੍ਹੋਂ ਦਾ ਤੇਲ ਪੂਰੀ ਚੰਗੀ ਤਰ੍ਹਾਂ ਗਰਮ ਹੋ ਜੇ, ਇਸ ਦੇ ਵਿੱਚ ਕੱਟੇ ਹੋਏ ਕੱਚੇ ਔਲੇ ਸੀ ਉਹ ਪਾ ਦਿਓ। ਉਸ ਤੋਂ ਬਾਅਦ ਜਿਹੜਾ ਮੇਥੀ ਦਾਣਾ ਸੀ ਉਹਨੂੰ ਵੀ ਵਿੱਚ ਐਡ ਕਰ ਦਿਓ। ਫਿਰ ਕਲੌਂਜੀ ਐਡ ਕਰ ਦਿਓ। ਕਲੌਂਜੀ ਐਡ ਕਰਨ ਤੋਂ ਬਾਅਦ ਜਿਹੜੇ ਕੜ੍ਹੀ ਪੱਤੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਉਹ ਵੀ ਤੁਸੀਂ ਵਿੱਚ ਐਡ ਕਰ ਦਿਓ। ਇੱਕ ਬਈ ਮੇਨ ਗੱਲ ਹੈ ਜਿਹੜੀ ਉਹ ਆਪਣੇ ਵਾਲਾਂ ਦੀ ਸ਼ਾਈਨਿੰਗ ਲਿਆਉਣ ਲਈ ਨਾ ਤੁਸੀਂ ਚਾਹ ਪੱਤੀ ਜ਼ਰੂਰ ਇਹਦੇ 'ਚ ਯੂਜ਼ ਕਰਿਓ। ਉਸ ਤੋਂ ਬਾਅਦ ਇਹਨੂੰ ਪੂਰੀ ਚੰਗੀ ਤਰ੍ਹਾਂ ਪਕਾ ਲਓ, ਜਿੰਨਾ ਟਾਈਮ ਇਹਦਾ ਕਲਰ ਹੈ ਜਿਹੜਾ ਉਹ ਚੇਂਜ ਨਾ ਹੋ ਜੇ। ਹੁਣ ਤੁਸੀਂ ਦੇਖ ਸਕਦੇ ਹੋ ਬਈ ਇਹ ਚੰਗੀ ਤਰ੍ਹਾਂ ਤੇਲ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਤੁਸੀਂ ਇਹਨੂੰ ਆਪਣੇ ਵਾਲਾਂ ਤੇ ਨਹਾਉਣ ਤੋਂ 1 ਘੰਟਾ ਪਹਿਲਾਂ ਅਪਲਾਈ ਕਰੋ, ਫਿਰ ਰਿਜ਼ਲਟ ਤੁਹਾਡੇ ਸਾਹਮਣੇ ਆਊਗਾ ਤੇ ਤੁਸੀਂ ਖੁਦ ਇਹਨੂੰ ਘਰੇ ਹੀ ਬਣਾ ਸਕਦੇ ਹੋ।